ਅੱਜ ਦੇ ਸਮੇਂ ਦੇ ਵਿੱਚ ਜਿੱਥੇ ਸਿਹਤ ਸਮੱਸਿਆਵਾਂ ਨੂੰ ਲੈ ਕੇ ਲੋਕ ਕੁਦਰਤੀ ਤਰੀਕਿਆਂ ਨਾਲ ਉਗਾਈਆਂ ਗਈਆਂ ਦਾਲਾਂ, ਸਬਜ਼ੀਆਂ ਅਤੇ ਅਨਾਜ ਨੂੰ ਤਰਜੀਹ ਦੇਣ ਲੱਗ ਪਏ ਨੇ, ਉੱਥੇ ਹੀ ਕਿਸਾਨ ਵੀ ਆਪਣੇ ਪਰਿਵਾਰ ਅਤੇ ਸਮਾਜ ਦੇ ਭਲੇ ਲਈ ਕੁਦਰਤੀ ਢੰਗ ਦੇ ਨਾਲ ਫਸਲਾਂ ਦੀ ਪੈਦਾਵਾਰ ਵੱਲ ਮੁੜ ਗਏ। ਦੱਸ ਦਈਏ ਕਿ ਗੁਰਦਾਸਪੁਰ ਦੇ ਕਾਹਨੂੰਵਾਨ ਬਲਾਕ ਦੇ ਪਿੰਡ ਬਖਤਪੁਰਾ ਦੇ ਰਹਿਣ ਵਾਲੇ ਕਿਸਾਨ ਕੁਲਦੀਪ ਸਿੰਘ ਚਾਹਲ ਨੇ ਵੀ ਕਰੀਬ 5 ਸਾਲ ਪਹਿਲਾਂ ਕੁਦਰਤੀ ਢੰਗ ਦੇ ਨਾਲ ਗੰਨਾ ਤੇ ਦਾਲਾਂ ਦੀ ਬਿਜਾਈ ਸ਼ੁਰੂ ਕੀਤੀ ਸੀ। ਸ਼ੁਰੂਆਤ ਤਾਂ ਆਪਣੇ ਪਰਿਵਾਰ ਦੇ ਲਈ ਐਕਸਪੈਰੀਮੈਂਟ ਦੇ ਤੌਰ ਤੇ ਕੀਤੀ ਸੀ, ਪਰ ਫਿਰ ਆਪਣੀ 2 ਕਿੱਲੇ ਜ਼ਮੀਨ ਦੇ ਵਿੱਚ ਕੁਦਰਤੀ ਢੰਗ ਦੇ ਨਾਲ ਗੰਨਾ ਤੇ ਦਾਲਾਂ ਉਗਾਉਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਹੁਣ ਕਰੀਬ 5 ਸਾਲਾਂ ਤੋਂ ਆਪ ਹੀ ਵੱਖ-ਵੱਖ ਕਿਸਮਾਂ ਦਾ ਗੁੜ ਤਿਆਰ ਕਰਕੇ ਵਧੀਆ ਕਮਾਈ ਕਰ ਰਿਹਾ। ਦੱਸ ਦਈਏ ਕਿ ਕੁਲਦੀਪ ਸਿੰਘ ਚਾਹਲ ਦੀ ਇੱਕ ਹੋਰ ਖਾਸੀਅਤ ਹੈ ਕਿ ਗੁੜ ਦੀਆਂ ਵੱਖ-ਵੱਖ ਕਿਸਮਾਂ ਦੀਆਂ ਟੌਫੀਆਂ ਤਿਆਰ ਕਰਕੇ ਵੀ ਵੇਚਦਾ ਹੈ, ਜਿਸ ਦੀ ਕਾਫੀ ਡਿਮਾਂਡ ਵੀ ਸ਼ੁਰੂ ਹੋ ਗਈ ਹੈ। ਖਾਸ ਕਰਕੇ ਉਸ ਦੇ ਵੱਲੋਂ ਬਣਾਈਆਂ ਗਈਆਂ ਤਿਲ, ਹਲਦੀ ਅਤੇ ਸੂੰਢ ਵਾਲੀਆਂ ਗੁੜ ਦੀਆਂ ਟਰਾਫੀਆਂ ਕਾਫੀ ਮਸ਼ਹੂਰ ਹੋ ਗਈਆਂ ਹਨ। ਦੱਸ ਦਈਏ ਕਿ ਕੁਲਦੀਪ ਸਿੰਘ ਦਾ ਕਹਿਣਾ ਹੈ ਕਿ 2 ਕਿੱਲੇ ਜ਼ਮੀਨ ਵਿੱਚ ਬੀਜੇ ਗੰਨੇ ਤੋਂ ਉਸ ਦੇ ਵੱਲੋਂ ਹਰ ਰੋਜ਼ 1 ਕੁਇੰਟਲ ਗੁੜ ਦੀ ਪੈਦਾਵਾਰ ਕੀਤੀ ਜਾ ਰਹੀ ਹੈ, ਪਰ ਇਸ ਨੂੰ ਵੇਚਣ ਦੇ ਲਈ ਉਸ ਨੂੰ ਕਦੇ ਮੰਡੀ ਜਾਣ ਦੀ ਲੋੜ ਨਹੀਂ ਪਈ। ਕੁਆਲਿਟੀ ਵਧੀਆ ਹੋਣ ਕਾਰਨ ਘਰ ਬੈਠੇ ਹੀ ਸਾਰਾ ਦਾ ਸਾਰਾ ਗੁੜ ਅਤੇ ਦਾਲਾਂ ਵਿਕ ਜਾਂਦੀਆਂ ਨੇ।
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ ਤੇ ਪਿੰਡ ਮੇਰਾ ਬਖਤਪੁਰ ਆ। ਚਾਹਲ ਕੁਦਰਤੀ ਖੇਤੀ ਫਾਰਮ ਦੇ ਨਾਂ ਤੇ ਸਾਡਾ ਫਾਰਮ ਚੱਲਦਾ ਜੀ। ਇਹ ਬਸ ਸਟਾਰਟਿੰਗ ਤੋਂ ਹੀ ਜਦੋਂ ਆਪਣੇ ਵਾਸਤੇ ਬਣਾਈਦਾ ਸੀ, ਉਸ ਤੋਂ ਬਾਅਦ ਸਾਨੂੰ ਲੋਕਾਂ ਦੀ ਡਿਮਾਂਡ ਆ ਗਈ, ਉੱਦਾਂ ਹੀ ਵੱਧਦਾ ਗਿਆ ਸਿਸਟਮ ਤੇ ਹੁਣ ਅਸੀਂ 2 ਕਿੱਲੇ 'ਚ ਗੁੜ ਬਣਾ ਕੇ, ਗੰਨਾ ਬੀਜ ਕੇ ਉਹਦਾ ਗੁੜ ਬਣਾ ਕੇ ਵੇਚ ਰਹੇ ਹਾਂ ਜੀ, ਜਿਹਦਾ ਸਾਨੂੰ ਰਿਸਪੌਂਸ ਵੀ ਲੋਕਾਂ ਵੱਲੋਂ ਬਹੁਤ ਵਧੀਆ ਆ। ਲੋਕ ਇੱਥੋਂ ਆਣ ਕੇ ਲੈ ਜਾਂਦੇ ਆ, ਸਾਨੂੰ ਕਿਤੇ ਸੇਲ ਨਹੀਂ ਕਰਨ ਜਾਣਾ ਪੈਂਦਾ ਤੇ ਇਹਦੇ ਕਰਕੇ ਸਾਡਾ ਸਿਸਟਮ ਬਹੁਤ ਵਧੀਆ ਚੱਲਿਆ ਹੈ ਜੀ।
ਕੀ ਕੀ ਵੈਰਾਈਟੀਆਂ ਇਹਦੇ ਚ ਬਣਾ ਰਹੇ ਹੋ?
ਇਹਦੇ 'ਚ ਵੈਰਾਈਟੀਆਂ ਅਸੀਂ ਤਿਲ ਵਾਲਾ ਗੁੜ ਬਣਾ ਰਹੇ ਹਾਂ ਜੀ, ਅਲਸੀ ਵਾਲਾ ਬਣਾ ਰਹੇ ਹਾਂ, ਮਸਾਲੇ ਵਾਲਾ ਬਣਾ ਰਹੇ ਹਾਂ, ਬਦਾਮਾਂ ਤੇ ਖਸਖਸ ਵਾਲਾ ਬਣਾ ਰਹੇ ਹਾਂ ਤੇ ਅਲਸੀ ਵਾਲਾ ਬਣਾ ਰਹੇ ਹਾਂ ਤੇ ਸਿੰਪਲ ਤੇ ਨਾਲ ਸ਼ੱਕਰ। ਤੇ ਇਹ 2013 ਤੋਂ ਅਸੀਂ ਕੁਦਰਤੀ ਖੇਤੀ ਕਰ ਰਹੇ ਹਾਂ ਜੀ। ਉਦੋਂ ਤੋਂ ਕੁਦਰਤੀ ਖੇਤੀ, ਇੱਕ ਮਨ 'ਚ ਖਿਆਲ ਸੀ ਕਿ ਆਪਾਂ ਖਾਦਾਂ ਦਵਾਈਆਂ ਨੂੰ ਛੱਡਣਾ ਵਾ, ਇਹਨਾਂ ਨੇ ਸਾਨੂੰ ਬਹੁਤ ਬਿਮਾਰੀਆਂ ਦਿੱਤੀਆਂ ਨੇ ਤੇ ਇਹ ਛੱਡ ਕੇ ਆਪਾਂ ਕੁਦਰਤੀ ਖੇਤੀ ਵੱਲ ਸ਼ੁਰੂਆਤ ਕੀਤੀ, ਤਾਂ ਹੁਣ ਉਹ ਚੱਲ ਰਿਹਾ ਜੀ ਸਿਸਟਮ ਉਦੋਂ ਦਾ 2013 ਤੋਂ ਲੈ ਕੇ ਹੁਣ ਤੱਕ।
ਗੁੜ ਨੂੰ ਟਾਫੀਆਂ ਚੀਜ਼ ਹੈ, ਨਵੀਂ ਚੀਜ਼ ਹੈ।
ਇਹਦੀ ਬਹੁਤ ਡਿਮਾਂਡ ਆ ਜੀ। ਇਹ ਜਿਹਨੂੰ ਵੀ ਆਪਾਂ ਦਿੰਨੇ ਆ, ਉਹ ਦੁਬਾਰਾ ਸਾਡੇ ਕੋਲ ਲੈ ਕੇ ਜਾਂਦਾ। ਇਹ ਟੌਫੀ ਦਾ ਇੱਕ ਤਾਂ ਇੱਕ ਪੀਸ ਬੰਦਾ ਸ਼ਾਮ ਨੂੰ ਆਰਾਮ ਨਾਲ ਖਾ ਸਕਦਾ। ਇਹ ਕਈਆਂ ਲੋਕਾਂ ਨੇ ਸਾਨੂੰ ਇੱਥੋਂ ਤੱਕ ਵੀ ਕਿਹਾ ਆ ਕਿ ਆਹ ਜਿਹੜੀ ਤਿਲ ਵਾਲੀ ਟੌਫੀ, ਇਹਦੇ ਨਾਲ ਸਾਡੀ ਸ਼ੂਗਰ ਕੰਟਰੋਲ ਹੋ ਗਈ ਆ। ਜਿਹੜੀ ਅਸੀਂ ਪੰਜੀਰੀ ਬਣਾਉਂਦੇ ਆ, ਉਹਦੇ ਨਾਲ ਸ਼ੂਗਰ ਕੰਟਰੋਲ ਹੋ ਜਾਂਦੀ ਆ, ਕਿਉਂਕਿ ਔਰਗੈਨਿਕ ਖੇਤੀ ਨਾਲ ਬਹੁਤ ਲੋਕਾਂ ਦੇ ਸਾਨੂੰ ਰਿਸਪੌਂਸ ਬਹੁਤ ਵਧੀਆ ਮਿਲਦੇ ਨੇ, ਤਾਂ ਇਸ ਕਰਕੇ ਉਹ ਬਹੁਤ ਵਧੀਆ ਚੱਲ ਰਿਹਾ ਜੀ।
ਗੰਨਾ ਇੱਕ ਥੋੜੇ ਸਮੇਂ ਦੀ ਫਸਲ ਹੈ, ਮਤਲਬ ਸੀਜ਼ਨੇਬਲ ਫਸਲ ਹੈ। ਜਿਸ ਵੇਲੇ ਪੈਲੀ ਵਿਹਲੀ ਹੋ ਜਾਂਦੀ ਹੈ, ਗੰਨਾ ਖਤਮ ਹੋ ਜਾਂਦਾ, ਉਸ ਵੇਲੇ ਕੀ ਕੀ ਬੀਜਦੇ ਹੋ?
ਗੰਨੇ ਤੋਂ ਜਿਵੇਂ ਆਪਾਂ ਗੰਨਾ ਤਿਆਰ ਹੋ ਗਿਆ, ਹੁਣ 5 ਮਹੀਨੇ ਅਸੀਂ ਇਹਦਾ ਗੁੜ ਬਣਾਉਣਾ ਜੀ। ਉਸ ਤੋਂ ਬਾਅਦ ਇਹਦੀ ਲਵਾਈ, ਇਹਦੀਆਂ ਗੁਡਾਈਆਂ, ਨਾਲ ਦਾਲਾਂ, ਤੇ ਉਸ ਤੋਂ ਬਾਅਦ ਦਾਲਾਂ ਦੀ ਖੇਤੀ ਕਰ ਲਈਦੀ ਆ, ਕਣਕ, ਚੌਲ ਜਿਵੇਂ ਹੈ ਨਾ ਜੀ। ਤਾਂ ਇਹਨੂੰ ਸਾਂਭ ਸੰਭਾਲ ਤੇ ਵੀ 2-3 ਮਹੀਨੇ ਚਾਹੀਦੇ ਆ ਫਿਰ ਇਹਨੂੰ ਤਿਆਰ ਕਰਨ ਵਾਸਤੇ। ਇਹਦੀਆਂ ਅਸੀਂ ਚਾਰ ਚਾਰ ਗੁਡਾਈਆਂ ਕਰਦੇ ਆ, ਕੋਈ ਇਹਦੇ 'ਚ ਖਾਦ ਦਵਾਈ ਨਹੀਂ ਆਪਾਂ ਵਰਤਦੇ ਕਿਸੇ ਵੀ ਤਰ੍ਹਾਂ ਦੀ।
ਇਹਦੀਆਂ ਗੁਡਾਈਆਂ ਤਾਂ ਇਹਨੂੰ ਗੁੜ ਵਾਲਾ ਇੱਕ ਪਾਣੀ ਲਾ ਦਈਦਾ ਜਾਂ ਦੋ। ਉਹ ਸਟਾਰਟਿੰਗ 'ਚ ਸਾਨੂੰ ਪ੍ਰੋਬਲਮ ਆਉਂਦੀ ਸੀ, ਹੁਣ ਤਾਂ ਕੋਈ ਨਹੀਂ। ਸਾਡੀ ਜ਼ਮੀਨ ਇਦਾਂ ਦੀ ਹੋ ਗਈ ਆ ਕਿ ਬਿਲਕੁਲ 100%, ਜਿਹਨੂੰ ਅਸੀਂ 110% ਆਰਗੈਨਿਕ ਕਹਿ ਦਈਏ, ਉਹ ਹੋ ਗਈ ਆ। ਹੁਣ ਕੋਈ ਲੋੜ ਨਹੀਂ ਪੈਂਦੀ ਬਹੁਤੀ।
ਜਿਹੜੇ ਕਿਸਾਨ ਕਹਿੰਦੇ ਆ ਕਿ ਖੇਤੀ ਜਿਹੜੀ ਘਾਟੇ ਦਾ ਸੌਦਾ ਹੋ ਗਈ ਆ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਖੇਤੀ ਘਾਟੇਵੰਦ ਸੌਦਾ ਉਦੋਂ ਹੀ ਆ ਜੀ, ਜਿੰਨਾ ਚਿਰ ਅਸੀਂ ਆਪ ਨਹੀਂ ਹੱਥੀਂ ਕੁਛ ਕਰਦੇ ਆ ਨਾ ਜੀ। ਜਦੋਂ ਅਸੀਂ ਆਪ ਆਪਣੀ ਫਸਲ ਦੇ ਪ੍ਰੋਡਕਟ ਬਣਾ ਕੇ ਵੇਚਾਂਗੇ, ਆਪਣੀ ਮਨਮਰਜ਼ੀ ਦਾ ਰੇਟ ਲਵਾਂਗੇ, ਤਾਂ ਫਿਰ ਘਾਟੇਵੰਦ ਦਾ ਸੌਦਾ ਨਹੀਂ। ਹੁਣ ਬਿਲਕੁਲ ਸਾਡਾ ਤਾਂ ਸਿਸਟਮ ਬੜਾ ਵਧੀਆ ਇਸ ਵੇਲੇ ਪ੍ਰਮਾਤਮਾ ਨੇ ਸੈੱਟ ਕੀਤਾ ਹੈ ਜੀ।
ਆਮਦਨ ਦੀ ਗੱਲ ਕੀਤੀ ਜਾਵੇ, ਸਾਲਾਨਾ ਕਿੰਨੀ ਕੁ ਆਮਦਨ ਜਿਹੜੀ ਹੁੰਦੀ ਹੈ?
ਆਮਦਨੀ ਇਹ ਗੁੜ ਤੋਂ ਤੁਹਾਨੂੰ ਮੈਂ ਦੱਸਦਾ ਵੀ 100 ਕੁਇੰਟਲ ਗੰਨੇ ਤੋਂ 30 ਕੁ ਕੁਇੰਟਲ ਗੁੜ ਬਣ ਜਾਂਦਾ ਹਨਾ ਜੀ, ਤੇ ਉਹਦੀ ਆਮਦਨੀ ਤੁਸੀਂ ਆਪ ਹੀ ਲਾ ਲਓ ਵੀ ਕਿੰਨੀ ਕੁ।
ਪਰ ਕਣਕ ਝੋਨੇ ਨਾਲੋਂ ਵਧੀਆ ਵਾ?
ਬਹੁਤ ਵਧੀਆ ਜੀ, ਇਹ ਕਿਤੇ ਕਿਤੇ ਵਧੀਆ ਉਹਦੇ ਤੋਂ ਹਨਾ।
ਫਸਲਾਂ ਲਈ ਵੇਚਣ ਲਈ ਮੰਡੀਆਂ 'ਚ ਖੱਜਲ ਖੁਆਰ ਹੋਣਾ ਪੈਂਦਾ ਕਿਸਾਨਾਂ ਨੂੰ, ਤੇ ਇਹੋ ਜਿਹੇ ਸਹਾਇਕ ਧੰਦੇ ਅਪਣਾ ਕੇ ਲੱਗਦਾ ਕਿ ਕਿਸਾਨ ਫਿਰ ਤੋਂ ਖੁਸ਼ਹਾਲ ਹੋ ਸਕਦਾ?
ਬਿਲਕੁਲ ਖੁਸ਼ਹਾਲ ਹੋ ਸਕਦਾ ਜੀ। ਤੁਸੀਂ ਕੋਈ ਵੀ ਕੰਮ ਕਰ ਲਓ ਹਨਾ, ਇੱਕ ਤੁਸੀਂ ਸਾਈਡ ਬਿਜ਼ਨਸ ਵਾਂਗੂ ਹਨਾ ਇਹ ਚੱਲ ਪੈਂਦਾ ਆ ਹਨਾ, ਸਹਾਇਕ ਧੰਦੇ ਵਾਂਗੂ, ਤੇ ਬਹੁਤ ਵਧੀਆ ਇਹਦੇ 'ਚ ਰਿਸਪੌਂਸ ਆ ਲੋਕਾਂ ਦਾ। ਚੰਗੀ ਸ਼ੁੱਧ ਚੀਜ਼ ਲੋਕ ਮੰਗਦੇ ਆ, ਸਾਨੂੰ ਪੈਦਾ ਕਰਨੀ ਚਾਹੀਦੀ ਹੈ। ਜਿੰਨੇ ਵੀ ਕਿਸਾਨ ਆ, ਕੁਛ ਨਾ ਕੁਛ ਜ਼ਰੂਰ ਕਰਨ, ਕੋਈ ਸਬਜ਼ੀ ਲਾਵੇ ਜਾਂ ਕੋਈ ਗੁੜ ਦਾ ਕਰ ਲੇ, ਕਿਸੇ ਤੋਂ ਕੋਈ ਦਾਲਾਂ ਬੀਜ ਲੇ, ਬਿਲਕੁਲ ਉਹ ਸਹੀ ਤਰੀਕੇ ਨਾਲ ਆਪਣੀ ਰੁਜ਼ਗਾਰ ਨੂੰ ਤੋਰ ਸਕਦਾ।